ਮਾਤਾ ਜੀ, ਮੈਂ ਤੁਹਾਨੂੰ ਸੜਕ ਦੇ ਕਿਨਾਰੇ ਸੁਰੱਖਿਅਤ ਥਾਂ ਤੇ ਬਿਠਾਉਣਾ ਤੇ ਤੁਸੀਂ ਫੇਰ ਸੜਕ ਦੇ ਵਿਚਕਾਰ ਬੈਠ ਜਾਂਦੇ ਹੋ। ਹੁਣ ਤੁਸੀਂ ਇੱਥੇ ਹੀ ਬੈਠਣਾ, ਠੀਕ ਹੈ? ਮਾਤਾ ਜੀ, ਮੈਂ ਤੁਹਾਨੂੰ ਹਰ ਰੋਜ਼ ਸੜਕ ਦੇ ਕਿਨਾਰੇ ਬਿਠਾਉਣਾ ਤੇ ਤੁਸੀਂ ਫੇਰ ਸੜਕ ਦੇ ਵਿਚਕਾਰ ਬੈਠ ਜਾਂਦੇ ਹੋ। ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਮਾਤਾ ਜੀ, ਮੈਂ ਤੁਹਾਡੇ ਤੋਂ ਕੁਝ ਪੁੱਛਿਆ, ਦੱਸੋ ਤੁਸੀਂ ਕਿਉਂ ਕਰਦੇ ਹੋ ਇਸ ਤਰ੍ਹਾਂ?
ਜਦੋਂ ਤੂੰ ਮੈਨੂੰ ਛੂਹਣਾ ਤਾਂ ਮੈਨੂੰ ਸਕੂਨ ਮਿਲਦਾ। ਜਦੋਂ ਤੂੰ ਮੈਨੂੰ ਸਹਾਰਾ ਦੇ ਕੇ ਸੜਕ ਦੇ ਇਸ ਕਿਨਾਰੇ ਬਿਠਾਉਣਾ ਤਾਂ ਮੇਰਾ ਹਿਰਦਾ ਆਤਮ ਸੁੱਖ ਨਾਲ ਤ੍ਰਿਪਤ ਹੋ ਜਾਂਦਾ ਬੇਟਾ। ਓਹ, ਮਾਫ ਕਰੀਂ, ਮੈਂ ਤੈਨੂੰ ਬੇਟਾ ਕਹਿ ਬੈਠੀ।
ਲੈ, ਫਿਰ ਕੀ ਹੋਇਆ ਮਾਤਾ, ਮੈਂ ਤੁਹਾਡੇ ਆਪਣੇ ਬੱਚਿਆਂ ਵਰਗਾ ਹੀ ਤਾਂ ਹਾਂ। ਚਲਾਓ, ਮੈਂ ਤੁਹਾਨੂੰ ਤੁਹਾਡੇ ਘਰ ਛੱਡ ਆਂਦਾ।
ਘਰ? ਕਿਹੜਾ ਘਰ? ਮੇਰਾ ਇੱਥੇ ਕੋਈ ਨਹੀਂ।
ਕੀ ਕਿਹਾ? ਕੋਈ ਨਹੀਂ? ਤੁਹਾਡਾ ਆਪਣਾ ਕੋਈ ਨਹੀਂ ਸ਼ਹਿਰ ਵਿੱਚ? ਵੈਸੇ ਮਾਤਾ ਜੀ, ਮੈਂ ਨਾ ਇੱਥੇ ਡਾਕਟਰੀ ਦੀ ਪੜ੍ਹਾਈ ਕਰ ਰਿਹਾ। ਜੇ ਤੁਸੀਂ ਕਹੋ ਤੁਹਾਨੂੰ ਮੈਂ ਬਿਰਧ ਆਸ਼ਰਮ ਛੱਡ ਆਵਾਂ।
ਬਿਰਧ ਆਸ਼ਰਮ? ਨਹੀਂ ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਕਹਿੰਦੇ। ਮੇਰਾ ਬੇਟਾ ਵੀ ਤੇਰੀ ਉਮਰ ਦਾ ਹੀ ਹੋਣਾ।
ਪਰ ਜੇ ਮੇਰੇ ਸਾਹਮਣੇ ਆ ਜੇ ਤਾਂ ਮੈਂ ਉਹਨੂੰ ਪਛਾਣ
ਮਾਤਾ ਜੀ, ਮਾਤਾ ਜੀ, ਮਾਤਾ ਜੀ।
ਨਹੀਂ ਸਕਾਂਗੀ।
ਗੁੱਡ ਮਾਰਨਿੰਗ ਮਾਤਾ ਜੀ, ਕਿਵੇਂ ਹੋ? ਠੀਕ ਹੋ? ਕੱਲ੍ਹ ਨਾ ਅਚਾਨਕ ਤੁਹਾਡੀ ਤਬੀਅਤ ਖਰਾਬ ਹੋ ਗਈ ਸੀ, ਇਸ ਲਈ ਤੁਹਾਨੂੰ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ। ਹੁਣ ਕਿਵੇਂ ਹੈ ਤਬੀਅਤ?
ਹਾਂ ਬੇਟਾ, ਹੁਣ ਮੈਂ ਠੀਕ ਹਾਂ। ਰੱਬ ਤੇਰਾ ਭਲਾ ਕਰੇ।
ਮਾਤਾ ਜੀ, ਕੱਲ੍ਹ ਨਾ ਤੁਸੀਂ ਆਪਣੇ ਬੇਟੇ ਬਾਰੇ ਦੱਸ ਰਹੇ ਸੀ ਤੇ ਆਪਣੇ ਬਾਰੇ ਵੀ ਕੱਲ੍ਹ ਤੁਹਾਨੇ ਕੁਝ ਨਹੀਂ ਦੱਸਿਆ।
ਪਹਿਲਾਂ ਮੈਂ ਤੈਨੂੰ ਆਪਣੇ ਬਾਰੇ 'ਚ ਦੱਸਦੀ ਹਾਂ। ਮੇਰਾ ਨਾਂ ਦੇਵਕੀ ਹੈ।
ਦੇਵਕੀ?
ਬੇਟਾ, ਅਸੀਂ ਬਲੀਆ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਹਾਂ।
ਮਾਤਾ ਜੀ, ਸੰਜੋਗ ਦੇਖੋ, ਕੱਲ੍ਹ ਨਾ ਹਸਪਤਾਲ ਵਾਲੇ ਤੁਹਾਡਾ ਨਾਂ ਤੇ ਪਤਾ ਪੁੱਛ ਰਹੇ ਸੀ ਤੇ ਤੁਹਾਡਾ ਨਾਂ ਦੱਸਾਂ ਮੈਂ ਕੀ ਰੱਖਿਆ? ਦੇਵਕੀ। ਚਲੋ ਉਹ ਛੱਡੋ, ਤੁਸੀਂ ਮੈਨੂੰ ਸਿਰਫ ਆਪਣੇ ਬਾਰੇ ਦੱਸੋ।
ਬੇਟਾ, ਅਸੀਂ ਬਲੀਆ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਹਾਂ। ਜਾਤੀ ਤੋਂ ਮਾਲੀ ਹਾਂ। ਮਾਂ ਦੀ ਮੌਤ ਤੋਂ ਬਾਅਦ ਮੈਂ ਤੇ ਪਿਤਾ ਜੀ ਰਾਜਪੁਰੇ ਆ ਗਏ। ਇੱਥੇ ਸੱਤਿਆ ਕਪੂਰ ਦੇ ਬਗੀਚੇ ਵਿੱਚ ਬਾਗਬਾਨੀ ਦਾ ਕੰਮ ਕਰਨ ਲੱਗ ਗਏ।
ਰਾਮ ਰਾਮ ਸਾਹਿਬ।
ਰਾਮਲਾਲ, ਇਹ ਦੇਵਕੀ ਹੈ ਨਾ?
ਜੀ ਸਾਹਿਬ।
ਵੈਸੇ ਦੇਵਕੀ ਕੀ ਕਰਦੀ ਹੈ?
बस साहिब, घर का काम, रोटी पानी।
ਰਾਮਲਾਲ।
ਜੀ ਸਾਹਿਬ।
ਦੇਵਕੀ ਨੂੰ ਕਹਿ ਕੇ ਕਿ ਕੱਲ ਤੋਂ ਕੋਠੀ ਆ ਜਾਇਆ ਕਰੇ, ਨਾਲੇ ਕੋਠੀ ਦਾ ਕੰਮ ਸੰਭਾਲ ਲੂਗੀ, ਨਾਲੇ ਰੋਟੀ ਪਾਣੀ ਵੀ ਇੱਥੇ ਖਾ ਲਿਆ ਕਰੂ। ਕਿਉਂ ਦੇਵਕੀ?
ਠੀਕ ਹੈ ਸਾਹਿਬ।
ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਮੇਰੇ ਪਿਤਾ ਜੀ ਦਾ ਸਵਰਗਵਾਸ ਹੋ ਗਿਆ। ਉਸ ਦਿਨ ਕਪੂਰ ਸਾਹਿਬ ਦਾ ਮੁੰਡਾ ਪਹਿਲੀ ਵਾਰੀ ਸਾਡੇ ਘਰੇ ਆਇਆ ਸੀ ਤੇ ਮੇਰੇ ਪਿਤਾ ਜੀ ਦੇ ਭੋਗ ਵਾਲੇ ਦਿਨ ਮੈਨੂੰ ਕਹਿੰਦਾ, ਦੇਵਕੀ ਤੂੰ ਕੱਲ੍ਹ ਤੋਂ ਸਵੇਰੇ ਹੀ ਆ ਜਾਇਆ ਕਰ। ਫਿਰ ਇੱਕ ਦਿਨ ਮੈਂ ਕਪੂਰ ਸਾਹਿਬ ਦੀ ਕੋਠੀ ਕੰਮ ਕਰ ਰਹੀ ਸੀ।
ਦੇਵਕੀ।
ਜੀ ਸਾਹਿਬ ਜੀ।
ਆਣਾ ਦੇਵਕੀ। ਦੇਵਕੀ ਬੈਠ, ਬੈਠ ਨਾ ਇੱਥੇ।
ਇਹ ਕੀ ਕਰ ਰਹੇ ਹੋ ਸਾਹਿਬ ਜੀ? ਤੁਸੀਂ ਕੁੰਡੀ ਕਿਉਂ ਲਾਈ ਹੈ?
ਕੁਛ ਨਹੀਂ ਦੇਵਕੀ, ਤੂੰ ਬੈਠ ਇੱਥੇ, ਬੈਠ ਨਾ ਦੇਵਕੀ।
ਨਹੀਂ ਸਾਹਿਬ ਜੀ, ਇਹ ਠੀਕ ਨਹੀਂ ਹੈ।
ਦੇਵਕੀ ਬੈਠ ਨਾ ਮੇਰੇ ਕੋਲ।
ਨਹੀਂ ਸਾਹਿਬ ਜੀ, ਇਹ ਗੱਲ ਠੀਕ ਨਹੀਂ ਹੈ। ਨਹੀਂ ਸਾਹਿਬ ਜੀ, ਨਹੀਂ। ਤੇ ਫਿਰ ਸਾਰੀ ਸੱਭਿਅਤਾ ਤੇ ਸ਼ਰਾਫਤ ਦੇ ਕੱਪੜੇ ਪਾੜ ਕੇ ਉਸ ਦੀ ਹੈਵਾਨੀਅਤ ਦਾ ਜਾਨਵਰ ਬਾਹਰ ਨਿਕਲ ਆਇਆ, ਜਿਸ ਨੇ ਮੇਰੀ ਲਾਜ ਦੇ ਦਾਮਨ ਨੂੰ ਤਾਰ-ਤਾਰ ਕਰ ਦਿੱਤਾ। ਮੇਰੇ ਹੰਝੂਆਂ ਦਾ ਵੀ ਉਸ ਤੇ ਕੋਈ ਅਸਰ ਨਾ ਹੋਇਆ।
ਫਿਰ ਇੱਕ ਦਿਨ ਜਦੋਂ ਮੈਂ ਉਸ ਹਵਸ ਦੇ ਪੁਜਾਰੀ ਦੇ ਘਰ ਗਈ ਤਾਂ ਸਾਹਿਬ ਜੀ,
ਆਓ ਦੇਵਕੀ, ਕਿਵੇਂ ਆਣਾ ਹੋਇਆ? ਬੈਠ। ਦੱਸ ਮੇਰੀ ਜਾਨ, ਕਿਵੇਂ ਆਣਾ ਹੋਇਆ? ਜੇ ਕਿਸੇ ਪੈਸੇ ਦੀ ਜ਼ਰੂਰਤ ਸੀ ਤਾਂ ਮੁਨਸ਼ੀ ਨੂੰ ਕਹਿ ਦੇਣਾ ਸੀ।
ਪੈਸਿਆਂ ਦੀ ਲੋੜ ਨਹੀਂ ਹੈ। ਉਹ ਨਾ ਸਾਹਿਬ, ਉਹ ਨਾ ਸਾਹਿਬ, ਉਹ
ਹਾਂ ਹਾਂ, ਬੋਲ ਦੇਵਕੀ।
ਗੱਲ ਨਾ ਸਾਹਿਬ ਜੀ, ਸਾਹਿਬ ਜੀ, ਮੈਂ ਨਾ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਹਾਂ।
ਕੀ ਬਕਵਾਸ ਕਰ ਰਹੀ ਹੈ ਇਹ? ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਹੀ ਹੈ? ਆ ਕਿਸੇ ਦਾ ਚੱਕੜ ਮੇਰੇ ਉੱਤੇ ਸੁੱਟ ਰਹੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਸਾਹਿਬ ਜੀ, ਮੈਂ ਸੱਚ ਕਹਿ ਰਹੀ ਹਾਂ, ਇਹ ਬੱਚਾ ਤੁਹਾਡਾ ਹੀ ਹੈ।
ਪਤਾ ਨਹੀਂ ਇਹ ਕਿਸ ਦਾ ਗੰਦ ਹੈ। ਜੇ ਮੈਨੂੰ ਗੱਲ ਪਹਿਲਾਂ ਪਤਾ ਹੁੰਦੀ ਨਾ ਤਾਂ ਤੈਨੂੰ ਮੈਂ ਕਦੇ ਵੀ ਆਪਣੇ ਘਰ ਵਿੱਚ ਕੰਮ ਤੇ ਨਾ ਰੱਖਦਾ। ਜਾ ਦਫਾ ਹੋ ਜਾ ਇੱਥੋਂ।
ਨਹੀਂ ਸਾਹਿਬ, ਐਵੇਂ ਨਾ ਕਰੋ, ਮੇਰੇ ਪਿਤਾ ਜੀ ਦੀ ਸਹੁੰ ਲੱਗੇ, ਇਹ ਬੱਚਾ ਤੁਹਾਡਾ ਹੀ ਹੈ।
ਆ ਫੜ ਪੈਸੇ ਤੇ ਕਿਸੇ ਚੰਗੇ ਹਸਪੀਟਲ 'ਚ ਜਾ ਕੇ ਅਬੋਰਸ਼ਨ ਕਰਾ ਦੇ। ਚੱਲ ਇੱਥੋਂ,
ਨਹੀਂ ਨਹੀਂ ਸਾਹਿਬ,
ਦਫਾ ਹੋ ਜਾ ਇੱਥੋਂ, ਨਿਕਲ ਮੇਰੇ ਘਰੋਂ, ਦਫਾ ਹੋ।
ਐਵੇਂ ਨਾ ਕਰੋ।
ਹੈਲੋ, ਅਜੀਤ ਗੱਲ ਕਰ ਰਿਹਾ। ਮੇਰੀ ਗੱਲ ਧਿਆਨ ਨਾਲ ਸੁਣ।
ਅਗਲੇ ਦਿਨ ਬਰਕਤ ਮੀਆਂ ਦੀ ਮਦਦ ਨਾਲ ਮੈਨੂੰ ਇੱਕ ਕੋਠੇ ਦੀ ਵਸਤੂ ਬਣਾ ਦਿੱਤਾ ਗਿਆ। ਮੈਂ ਇਸ ਜ਼ਿੱਲਤ ਭਰੀ ਦੁਨੀਆ ਵਿੱਚ ਆਪਣੇ ਬੇਟੇ ਨੂੰ ਦਲਾਲ ਦੀ ਜ਼ਿੰਦਗੀ ਨਹੀਂ ਸੀ ਦੇਣਾ ਚਾਹੁੰਦੀ।
ਇਸ ਲਈ ਆਪਣੇ ਦਿਲ ਤੇ ਪੱਥਰ ਰੱਖ ਕੇ ਉਸ ਨੂੰ ਉਸਦੇ ਪਿਤਾ ਦਾ ਨਾਂ ਤੇ ਪਤਾ ਦੇ ਕੇ ਮੈਂ ਮਧੂਬਾਲਾ ਦੇ ਹਵਾਲੇ ਕਰ ਦਿੱਤਾ।
ਕਦੇ ਆਪਣੇ ਬੱਚੇ ਬਾਰੇ ਪਤਾ ਕੀਤਾ ਕਿ ਅੱਜ ਕੱਲ੍ਹ ਉਹ ਕਿੱਥੇ ਹੈ, ਕੀ ਕਰ ਰਿਹਾ?
ਉਹ ਮੇਰੇ ਬਾਰੇ ਕੀ ਸੋਚੇਗਾ, ਇਸ ਲਈ ਮੈਂ ਉਸ ਨੂੰ ਕਦੇ ਮਿਲੀ ਨਹੀਂ। ਪਰ ਮਧੂਬਾਲਾ ਦੁਆਰਾ ਅਨਾਥ ਆਸ਼ਰਮ ਦਾ ਸਾਰਾ ਖਰਚ ਭੇਜਦੀ ਸੀ। ਬੇਟਾ, ਮੈਂ ਥੱਕ ਗਈ ਹਾਂ, ਕੀ ਮੈਂ ਤੇਰੀ ਗੋਦੀ 'ਚ ਸਿਰ ਰੱਖ ਲਾਂ?
ਹਾਂਜੀ ਹਾਂ ਮਾਤਾ ਜੀ, ਕਿਉਂ ਨਹੀਂ, ਆਓ। ਹੁਣ ਠੀਕ ਹੈ?
ਮਧੂਬਾਲਾ ਨੇ ਮੇਰੇ ਬੇਟੇ ਨੂੰ ਹਰ ਸਹੂਲਤ ਮੁਹੱਈਆ ਕਰਾਈ।
ਜਿਸ ਆਸ਼ਰਮ ਵਿੱਚ ਤੁਸੀਂ ਆਪਣੇ ਬੇਟੇ ਦਾ ਦਾਖਲਾ ਕਰਵਾਇਆ ਸੀ, ਉਸ ਦਾ ਨਾਂ ਕੀ ਹੈ ਮਾਤਾ ਜੀ? ਜੇ ਤੁਸੀਂ ਮੈਨੂੰ ਕਹੋ, ਮੈਂ ਉਸ ਨੂੰ ਇੱਥੇ ਲੈ ਆਵਾਂ।
ਨਹੀਂ ਨਹੀਂ ਬੇਟਾ, ਨਹੀਂ ਨਹੀਂ, ਤੂੰ ਇਹਨੂੰ ਇੱਥੇ ਨਾ ਲੈ ਕੇ ਆਈ, ਮੈਂ ਉਸ ਨਾਲ ਨਜ਼ਰਾਂ ਨਹੀਂ ਮਿਲਾ ਸਕਾਂਗੀ। ਮੈਂ ਤੈਨੂੰ ਸਭ ਕੁਝ ਦੱਸੂੰਗੀ, ਪਰ ਇੱਕ ਸ਼ਰਤ ਤੇ।
ਹਾਂਜੀ ਹਾਂ ਮਾਤਾ ਜੀ।
ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੀ ਚਿਥਾ ਨੂੰ ਅੱਗ ਲਾਉਣ ਲਈ ਤੂੰ ਉਹਨੂੰ ਇੱਥੇ ਲੈ ਆਈ। ਮੈਂ ਸੁਣਿਆ ਜੇ ਪੁੱਤਰ ਹੱਥੋਂ ਅੱਗ ਨਸੀਬ ਹੋਵੇ ਤਾਂ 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 ਸਵਰਗ ਨਸੀਬ ਹੁੰਦਾ ਹੈ।
ਹਾਂ ਹਾਂ, ਤੁਸੀਂ ਦੱਸੋ, ਘਬਰਾਓ ਨਾ।
ਜਿਸ ਆਸ਼ਰਮ ਵਿੱਚ ਮਧੂਬਾਲਾ ਨੇ ਮੇਰੇ ਬੇਟੇ ਨੂੰ ਦਾਖਲ ਕਰਾਇਆ ਸੀ, ਉੱਥੋਂ ਦੀ ਪੜ੍ਹ ਕੇ ਉਹ ਡਾਕਟਰ ਬਣ ਗਿਆ।
ਅੱਛਾ।
ਮੈਨੂੰ ਮਧੂਬਾਲਾ ਨੇ ਦੱਸਿਆ ਸੀ। ਹਾਂ ਹਾਂ, ਮੇਰੇ ਕੋਲ ਉਹ ਪਰਚੀ ਹੈ ਆਸ਼ਰਮ ਦੀ ਪਰਚੀ। ਮੈਨੂੰ ਮਧੂਬਾਲਾ ਨੇ ਦਿੱਤੀ ਸੀ। ਹਾਂ ਲੈ।
ਮਾਂ, ਮਾਂ, ਮੈਂ ਹੀ ਹਾਂ, ਮਾਂ, ਮੈਂ ਹੀ ਹਾਂ ਤੇਰਾ ਬੇਭਾਗਾ ਰਮਨ, ਰਮਨ ਕਪੂਰ ਹੈ ਮਾਂ ਮੈਂ। ਮਾਂ, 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 ਹੁਣ ਮੈਂ ਤੈਨੂੰ ਕਿਤੇ ਵੀ ਜਾਣ ਨਹੀਂ ਦੇਵਾਂਗਾ ਮਾਂ, ਆਪਣੇ ਕੋਲ ਹੀ ਰੱਖਾਂਗਾ ਮਾਂ।
ਮੇਰਾ ਬੇਟਾ, ਬੇਟਾ ਮੇਰਾ।
ਹੁਣ ਮੈਂ ਤੈਨੂੰ ਕਿਤੇ ਵੀ ਜਾਣ ਨਹੀਂ ਦੇਵਾਂਗਾ, ਆਪਣੇ ਕੋਲ ਰੱਖਾਂਗਾ ਮਾਂ।
ਬੇਟਾ।
ਹਾਂ ਮਾਂ, ਹਾਂ ਮਾਂ। ਵਾਹ ਓਏ ਮੇਰੇ ਰੱਬਾ, ਮੇਰੀ ਇੱਕ ਆਖਰੀ ਉਮੀਦ ਸੀ ਮੇਰੀ ਮਾਂ, ਉਹ ਵੀ ਤੂੰ ਖੋ ਲਿੱਤੀ।
ਟੁੱਟ ਜਾਵੇ ਚੰਨ ਅਤੇ ਟੁੱਟ ਜਾਵੇ ਚਾਨਣੀ, ਟੁੱਟਣ ਹਵਾਵਾਂ ਟੁੱਟੇ ਅੰਬਰਾਂ ਦੀ ਚਾਂਦਣੀ। ਟੁੱਟ ਜਾਵੇ ਚੰਨ ਅਤੇ ਟੁੱਟ ਜਾਵੇ ਚਾਨਣੀ, ਟੁੱਟਣ ਹਵਾਵਾਂ ਟੁੱਟੇ ਅੰਬਰਾਂ ਦੀ ਚਾਨਣੀ। ਸੂਰਜ ਤੋਂ ਪੁੱਛੋ, ਸੂਰਜ ਤੋਂ ਪੁੱਛੋ ਜਾ ਕੇ, ਤਾਰਿਆਂ ਤੋਂ ਕੀਮਤੀ। ਇੱਕ ਟੁੱਟੇ ਨਾ ਉਮੀਦ ਜਿਹੜੀ ਸਾਰਿਆਂ ਤੋਂ ਕੀਮਤੀ। ਟੁੱਟੇ ਨਾ ਉਮੀਦ ਜਿਹੜੀ ਸਾਰਿਆਂ ਤੋਂ ਕੀਮਤੀ। ਟੁੱਟੇ ਨਾ ਉਮੀਦ ਜਿਹੜੀ ਸਾਰਿਆਂ ਤੋਂ ਕੀਮਤੀ।